ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦੇ ਲਾਜਪਤ ਨਗਰ ਵਿਖੇ, ਜਿੱਥੇ ਅਗਰਵਾਲ ਸਭਾ, ਅਗਰਵਾਲ ਭਵਨ ਹੈ ਇੱਥੇ ਕੋਟਕਪੂਰਾ ਦੇ। ਉੱਥੇ ਇੱਕ ਸਮਾਗਮ ਜੋ ਹੋਇਆ, ਸਿਮਰਤੀ ਸਮਾਗਮ, ਜੋ ਪੰਜਾਬੀ ਦੇ ਅਲੰਬਰਦਾਰ ਅਤੇ ਯਾਰਾਂ ਦੇ ਯਾਰ ਕੋਟਕਪੂਰਾ ਤੋਂ ਜੋ ਸੀਨੀਅਰ ਪੱਤਰਕਾਰ ਰਹੇ ਨੇ ਤੇ ਨਾਲ ਹੋਰ ਸਾਹਿਤਕਾਰ ਨਾਲ ਵੀ ਜੁੜੇ ਨੇ, ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ, ਜੋ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦੀਆਂ ਯਾਦਾਂ ਸਾਡੇ ਵਿੱਚ ਅੱਜ ਵੀ ਮੌਜੂਦ ਨੇ। ਅੱਜ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ ਜਿਹੜਾ ਇੱਕ ਸਮਾਗਮ ਰੱਖਿਆ, ਜੋ ਗੱਲਾਂ ਬਾਤਾਂ ਦਾ ਅਤੇ ਬੁੱਧੀਜੀਵੀਆਂ ਦੇ ਜੋ ਵਿਚਾਰਾਂ ਨਾਲ ਜੋ ਗ- ਗੱਲਾਂ ਦੀਆਂ ਉਹਨਾਂ ਤੇ ਜੋ ਇੱਕ ਪ੍ਰੋਗਰਾਮ ਲਿਖਿਆ, ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਪਰਿਵਾਰ ਦੇ, ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਦੇ ਪਰਿਵਾਰ ਦੇ। ਮੈਂ ਕਹਿੰਦਾ ਪਹਿਲਾਂ ਇੱਕ ਵਾਰੀ ਦਿਖਾਇਆ ਜਾਵੇ। ਇਹ ਪਰਿਵਾਰ ਹੈ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ, ਜੋ ਕੋਟਕਪੂਰਾ ਤੋਂ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਸੀਗੇ, ਜੋ ਪਹਿਲਾਂ ਪੰਜਾਬੀ ਟ੍ਰਿਬਿਊਨ ਵਿੱਚ ਜਿਨ੍ਹਾਂ ਨੇ ਕੰਮ ਕੀਤਾ, ਉਸ ਤੋਂ ਬਾਅਦ ਆਪਣੀ ਜੋ ਪੱਤਰਕਾਰੀ ਹੈ ਅਜੀਤ ਵਿੱਚ, ਜੋ ਰੋਜ਼ਾਨਾ ਪੰਜਾਬੀ ਅਜੀਤ ਅਖਬਾਰ ਹੈ, ਬਰਜਿੰਦਰ ਸਿੰਘ ਹਮਦਰਦ ਜੀ ਜੋ ਜਿਨ੍ਹਾਂ ਦੇ ਸੰਪਾਦਕ ਨੇ, ਉਹਨਾਂ ਦੇ ਅਖਬਾਰ ਵਿੱਚ ਕੰਮ ਕੀਤਾ। ਜਿਹੜਾ ਇਹਨਾਂ ਦਾ ਪਰਿਵਾਰ ਹੈ ਸਾਡੇ ਨਾਲ ਕੁਝ ਗੱਲਾਂ ਕਰਨਾ ਚਾਹੁੰਦਾ, ਉਹ ਗੱਲਾਂ ਤੇ ਆਪਾਂ ਅਹ, ਜੋ ਲੋਕਾਂ ਦੇ ਰੂਬਰੂ ਕਰਾਂਗੇ ਉਹਨਾਂ ਦੀ ਗੱਲਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ।
ਸਰ, ਅੱਜ ਜੋ ਸਿਮਰਤੀ ਸਮਾਗਮ ਰੱਖਿਆ, ਜੋ ਪੰਜਾਬ ਪੰਜਾਬੀ ਦੇ ਜੋ ਅਲੰਬਰਦਾਰ ਨੇ ਤੇ ਆਪਾਂ ਕਹਿ ਦਈਏ ਪੁਰਾਣੇ ਜਿਹੜੇ ਮਤਲਬ ਇਹਨਾਂ ਦੇ ਯਾਰਾਂ ਦੇ ਯਾਰ ਦੇ ਜਿਹੜਾ ਹੈਗਾ ਗੱਲਾਂ ਬਾਤਾਂ ਤੇ ਪ੍ਰੋਗਰਾਮ ਰੱਖਿਆ ਇਹਨਾਂ ਦੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਪੱਤਰਕਾਰ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਕੁਝ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਬਿਲਕੁਲ, ਅਹ, ਸਰਦਾਰ ਗੁਰਮੀਤ ਸਿੰਘ ਵਾਕਿਆ ਹੀ ਪੰਜਾਬੀ ਦੇ ਲੰਬਰਦਾਰ ਸੀ ਔਰ ਯਾਰਾਂ ਦੇ ਯਾਰ ਇਸ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਉਹ ਹਰ ਉਮਰ ਦੇ ਵਿਅਕਤੀ ਨਾਲ ਵਿਚਰਨਾ ਜਾਣਦੇ ਸੀ। ਜੇ ਉਹ ਕੋਈ ਬੱਚੇ ਨੂੰ ਮਿਲਦੇ ਸੀ ਤਾਂ ਬੱਚੇ ਬਣ ਜਾਂਦੇ ਸੀ, ਜੇ ਨੌਜਵਾਨ ਨੂੰ ਮਿਲਦੇ ਸੀ ਨੌਜਵਾਨ ਬਣ ਜਾਂਦੇ ਸੀ, ਜੇ ਉਹ ਕਿਸੇ ਪ੍ਰੌੜ੍ਹ ਵਿਅਕਤੀ ਨਾਲ ਗੱਲ ਕਰਦੇ ਸੀ ਤਾਂ ਪ੍ਰੌੜ੍ਹ ਅਵਸਥਾ ਦੇ ਵਿੱਚ ਚਲੇ ਜਾਂਦੇ ਸੀ। ਸੋ ਬਹੁਤ ਖੂਬਸੂਰਤ ਸਮਾਗਮ ਅੱਜ ਦਾ ਉਹਨਾਂ ਦੀ ਯਾਦਾਂ ਨੂੰ ਸਮਰਪਿਤ ਰਿਹਾ।
ਤੁਹਾਡਾ ਕੀ ਲਿੰਕ ਰਿਹਾ ਉਹਨਾਂ ਨਾਲ ਜੀ, ਮਤਲਬ ਸਰਦਾਰ ਗੁਰਮੀਤ ਸਿੰਘ ਜੀ?
ਸਰਦਾਰ ਗੁਰਮੀਤ ਸਿੰਘ ਹੋਰੀ ਅਹ, ਮੇਰੇ ਅੰਕਲ ਸਨ ਔਰ ਅੰਕਲ ਤੋਂ ਵੱਧ ਕੇ ਮੈਂ ਸਮਝਦਾ ਹਾਂ ਕਿ ਇੱਕ ਮਾਂ-ਬਾਪ ਹੁੰਦੇ ਨੇ ਜਿਹੜੇ ਤੁਹਾਡੀ ਤੁਹਾਨੂੰ ਜਨਮ ਦਿੰਦੇ ਨੇ, ਤੁਹਾਡੀ ਪਾਲਣਾ ਪੋਸ਼ਣਾ ਕਰਦੇ ਨੇ। ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ ਜਿਹੜੇ ਤੁਹਾਡੇ ਦਿਮਾਗੀ ਵਿਕਾਸ ਨੂੰ ਪ੍ਰਫੁੱਲਤ ਕਰਦੀਆਂ ਨੇ। ਸੋ ਮੇਰੇ ਦਿਮਾਗੀ ਵਿਕਾਸ ਨੂੰ ਪ੍ਰਫੁੱਲਤ ਕਰਨ ਵਿੱਚ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ ਅਹਿਮ ਯੋਗਦਾਨ ਹੈ, ਜਿਸ ਦੇ ਸਦਕਾ ਮੈਂ ਅੱਜ ਬਹੁਤ ਖੁਸ਼ਹਾਲ ਤੇ ਵਧੀਆ ਜ਼ਿੰਦਗੀ ਜਿਉ ਰਿਹਾ।
ਇਹ ਸੀਗੇ ਪਰਮਿੰਦਰ ਸਿੰਘ ਤੱਗੜ ਜੀ, ਪ੍ਰਿੰਸੀਪਲ ਨੇ। ਇਹਨਾਂ ਨੇ ਗੁਰਮੀਤ ਸਿੰਘ ਜੀ ਦੀਆਂ ਜੋ ਤਾਜ਼ਾ ਕੀਤੀਆਂ ਯਾਦਾਂ ਆਪਣੇ ਨਾਲ, ਜੋ ਉਹਨਾਂ ਨੇ ਜੋ ਗੱਲ ਕੀਤੀ ਹੈ ਉਹਨਾਂ ਦੀ। ਇਸ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ।
ਮੈਮ, ਇੱਕ ਆਪਣਾ ਜੋ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਨਾਲ ਰਿਸ਼ਤਾ ਔਰ ਜੋ ਅੱਜ ਉਹਨਾਂ ਦੀ ਯਾਦ ਵਿੱਚ ਜੋ ਪ੍ਰੋਗਰਾਮ ਰੱਖਿਆ, ਉਸ ਵਿਸ਼ੇ ਤੇ ਥੋੜੀ ਜਿਹੀ ਗੱਲਬਾਤ।
ਮੈਂ ਸਰਦਾਰ ਗੁਰਮੀਤ ਸਿੰਘ ਦੀ ਛੋਟੀ ਬੇਟੀ ਹਾਂ ਜੀ, ਸੁਮਨਦੀਪ। ਮੈਂ ਮਾਨਸਾ ਐਜ ਪੰਜਾਬੀ ਲੈਕਚਰਰ ਕੰਮ ਕਰ ਰਹੀ ਹਾਂ। ਮੈਨੂੰ ਲੱਗਦਾ ਕਿ ਉਹਨਾਂ ਦੇ ਪੰਜਾਬੀ ਦੇ ਪ੍ਰਭਾਵ ਸਦਕਾ ਹੀ ਸਾਡਾ ਸਾਰਾ ਪਰਿਵਾਰ ਜਿਹੜਾ ਉਹ ਪੰਜਾਬੀ ਨਾਲ ਜੁੜਿਆ ਹੋਇਆ ਹੈ।
ਮਾਣ ਤਾਂ ਮੈਨੂੰ ਪਹਿਲਾਂ ਵੀ ਸੀ ਕਿ ਮੈਂ ਸਰਦਾਰ ਗੁਰਮੀਤ ਸਿੰਘ ਦੀ ਬੇਟੀ ਹਾਂ, ਪਰ ਅੱਜ ਪ੍ਰੈਸ ਕਲੱਬ ਨੇ ਜੋ ਉਹਨਾਂ ਦੇ ਸੰਬੰਧ ਦੇ ਵਿੱਚ ਸਮਾਗਮ ਰੱਖਿਆ, ਤਾਂ ਮੈਨੂੰ ਲੱਗਦਾ ਕਿ ਅੱਜ ਮੇਰਾ ਕੱਦ ਉਹਨਾਂ ਕਰਕੇ ਹੋਰ ਉੱਚਾ ਹੋ ਗਿਆ ਕਿ ਮੈਂ ਸਰਦਾਰ ਗੁਰਮੀਤ ਸਿੰਘ ਦੀ ਬੇਟੀ ਹਾਂ ਤੇ ਉਹਨਾਂ ਦੀ ਛਤਰ ਛਾਇਆ ਦੇ ਹੇਠ ਮੈਂ ਪਲੀ ਵੱਡੀ ਹੋਈ ਤੇ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। ਇਹ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਸਦਕਾ ਹੀ ਆ ਜੋ ਮੇਰੇ ਵਿੱਚ ਅੱਜ ਗੁਣ ਹੈ, ਜਾਂ ਜੋ ਵੀ ਮੈਂ ਜਿੱਥੇ ਜਿਸ ਮੁਕਾਮ ਤੇ ਮੈਂ ਖੜੀ ਹਾਂ, ਇਹ ਸਾਰਾ ਮੇਰੇ ਪਿਤਾ ਦਾ, ਮੇਰੇ ਡੈਡੀ ਦਾ, ਸਰਦਾਰ ਗੁਰਮੀਤ ਸਿੰਘ ਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੈ। ਤੇ ਮੈਨੂੰ ਮਾਣ ਮਹਿਸੂਸ ਹੁੰਦਾ ਅੱਜ ਜਦੋਂ ਪ੍ਰੈਸ ਕਲੱਬ ਵਾਲਿਆਂ ਨੇ ਅਜਿਹਾ ਫੰਕਸ਼ਨ, ਅਜਿਹਾ ਪ੍ਰੋਗਰਾਮ ਉਹਨਾਂ ਦੇ ਕਰਕੇ ਰਚਿਆ ਤੇ ਇੱਕ ਵਾਰ ਫਿਰ ਉਹਨਾਂ ਨੇ ਉਹਨਾਂ ਨੂੰ ਸਾਡੇ ਵਿਚਕਾਰ ਲਿਆ ਕੇ ਖੜਾ ਕਰਤਾ। ਅੱਜ ਮੈਂ ਉਹਨਾਂ ਨੂੰ ਆਪਦੇ ਨਾਲ ਥਾਂ ਥਾਂ ਤੇ ਮਹਿਸੂਸ ਕਰ ਰਹੀ ਹਾਂ। ਹਰ ਇੱਕ ਬੰਦੇ ਦੇ ਵਿੱਚੋਂ ਜੋ ਉਹਨਾਂ ਨੂੰ ਅੱਜ ਯਾਦ ਕਰਨ ਦੇ ਲਈ ਪਹੁੰਚਿਆ, ਤੇ ਮੈਨੂੰ ਲੱਗਦਾ ਕਿ ਗੁਰਮੀਤ ਸਿੰਘ ਉਹਨਾਂ ਦੇ ਵਿੱਚ ਸ਼ਾਮਲ ਹੈਗੇ ਆ, ਦਿਲਾਂ ਦੇ ਵਿੱਚ ਵਸੇ ਆ।
ਸਭ ਦੇ ਦਿਲਾਂ ਵਿੱਚ ਜੋ ਵਸੇ ਹੋਏ।
ਮੈਨੂੰ ਲੱਗਦਾ ਕਿ ਜੋ ਵੀ ਅੱਜ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹ ਸੱਚੇ ਦਿਲੋਂ ਮੇਰੇ ਡੈਡੀ ਨੂੰ ਪਿਆਰ ਕਰਦੀਆਂ, ਤੇ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਉਹ ਇੰਨੇ ਵੱਡੇ ਬੰਦਿਆਂ ਦੇ ਨਾਲ ਜੁੜੇ ਹੋਏ ਸੀਗੇ। ਲੱਗਦਾ ਤਾਂ ਮਹਿਸੂਸ ਤਾਂ ਅਸੀਂ ਪਹਿਲਾਂ ਵੀ ਕਰਦੇ ਸੀ, ਕਿਉਂਕਿ ਸਾਡੇ ਘਰ ਬਹੁਤ ਰਾਜਨੀਤਿਕ, ਸੱਭਿਆਚਾਰਕ, ਪ੍ਰੈਸ ਵਾਲਿਆਂ ਦਾ ਆਉਣਾ, ਉਹਨਾਂ ਦੇ ਦੋਸਤਾਂ ਮਿੱਤਰਾਂ ਦਾ ਆਉਣਾ, ਤਾਂ ਲੱਗਦਾ ਸੀ ਕਿ ਅਸੀਂ ਵਾਕਈ ਆਪਦੇ, ਪਰ ਅੱਜ ਜਦੋਂ ਉਹਨਾਂ ਨੇ ਪ੍ਰੋਗਰਾਮ, ਅਸੀਂ ਉਹਨਾਂ ਦੇ ਗੱਲਾਂ ਬਾਤਾਂ ਸੁਣੀਆਂ, ਤਾਂ ਮੈਨੂੰ ਲੱਗਦਾ ਕਿ ਵਾਕਈ ਮੈਂ ਇੱਕ ਬਹੁਤ ਕਰਮਾਂ ਵਾਲੀ ਹਾਂ ਕਿ ਮੈਂ ਸਰਦਾਰ ਗੁਰਮੀਤ ਸਿੰਘ ਦੇ ਘਰ ਜਨਮ ਲਿਆ ਸੀ।
ਮੈਮ, ਇੱਕ ਗੱਲ ਹੋਰ, ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਜੋ ਬੰਦਾ ਕਲਾਕਾਰ ਹੁੰਦਾ ਜਾਂ ਕੋਈ ਐਕਟਰ ਜਾਂ ਕੋਈ, ਇਹ ਸਭ ਤੋਂ ਪਹਿਲਾਂ ਜਿਹੜੀ ਉਹ ਕੋਈ ਕ- ਗੱਲ ਕਰਦਾ, ਉਹ ਸਭ ਤੋਂ ਪਹਿਲਾਂ ਆਪਣੇ ਪਰਿਵਾਰ 'ਚ ਕਰਦਾ, ਘਰੇ ਕਰਦਾ।
ਹੂੰ
ਜਿੱਥੇ ਅਸੀਂ ਅੱਜ ਅਸੀਂ ਕਈਆਂ ਦੇ ਵਿਚਾਰ ਸੁਣੇ, ਉਹਨਾਂ ਨੇ ਜਿਵੇਂ ਕਿਹਾ ਵੀ ਪੰਜਾਬੀ ਵਿੱਚ ਜੋ ਉਹਨਾਂ ਨੂੰ ਮੁਹਾਰਤ ਸੀਗੀ, ਗਲਤੀ ਜੋ ਕੱਢਣੀ, ਮਤਲਬ ਇਹ ਗੱਲ ਇਹ ਅਦਾ ਸੀਗੀ ਉਹਨਾਂ ਕੋਲੇ ਵੀ ਕੀ ਇਹ ਇੱਕ ਪਰਿਵਾਰ 'ਚ ਵੀ ਕਿਸੇ ਨਾਲ ਕੋਈ ਇਹਦੇ ਅਜਿਹਾ ਕੀਤਾ ਉਹਨਾਂ ਨੇ ਵੀ ਕੋਈ ਪੰਜਾਬੀ ਦੀ ਕੋਈ ਗਲਤੀ ਕੱਢੀ ਹੋਵੇ ਕਿਸੇ ਨੇ?
ਹੂੰ ਹੂੰ ਹਾਂ ਹਾਂ ਬਿਲਕੁਲ, ਜਿਵੇਂ ਕਿ ਪਹਿਲਾਂ ਵੀ ਇੱਥੇ ਜ਼ਿਕਰ ਹੋਇਆ, ਮੇਰੇ ਭਾਬੀ ਜੀ ਨੇ ਕੀਤਾ, ਡਾਕਟਰ ਸੰਦੀਪ ਰਾਣਾ ਨੇ, ਕਿ ਜਦੋਂ ਵੀ ਕੋਈ ਅਸੀਂ ਕੋਈ ਕਮੈਂਟ ਦੇਣਾ WhatsApp ਤੇ ਜਾਂ Facebook ਤੇ, ਤਾਂ ਅਸੀਂ ਡਰਦੇ ਸੀ ਪੰਜਾਬੀ 'ਚ ਲਿਖਣ ਤੋਂ, ਕਿਉਂਕਿ ਸਾਨੂੰ ਲੱਗਦਾ ਸੀ ਕਿ ਕਈ ਵਾਰੀ ਟਾਈਪਿੰਗ 'ਚ ਵੀ ਸਾਡੇ ਤੋਂ ਗਲਤੀ ਹੋ ਜਾਂਦੀ ਸੀਗੀ, ਪਰ ਅਸੀਂ ਉਹਨਾਂ ਤੋਂ ਝਿੜਕਣਾ ਤੋਂ, ਉਹਨਾਂ ਤੋਂ ਡਰਦਿਆਂ ਨਾ ਅਸੀਂ ਇੱਕ ਸਮਾਈਲੀ ਬਣਾ ਕੇ ਭੇਜ ਦਿੰਦੇ ਹੁੰਦੇ ਸੀਗੇ। ਇੱਕ ਜਿਹੜੀ ਮੈਨੂੰ ਗੱਲ ਯਾਦ ਆਉਂਦੀ, ਮੈਂ ਇੱਥੇ ਸਮਾਂ ਜ਼ਿਆਦਾ ਹੋ ਗਿਆ ਸੀ, ਮੈਂ ਬੋਲਣਾ ਚਾਹੁੰਦੀ ਸੀਗੀ ਵੀ ਜਦੋਂ ਵੀ ਉਹ ਕੋਈ ਆਰਟੀਕਲ ਲਿਖਦੇ ਸੀ ਨਾ, ਤਾਂ ਉਹ ਸਾਰੇ ਪਰਿਵਾਰ ਨੂੰ ਇਕੱਠਾ ਕਰ ਲੈਂਦੇ ਸਾਨੂੰ ਵੀ ਤੂੰ ਵੀ ਆ ਜਾ ਸੱਤੀ, ਤੂੰ ਵੀ ਆ ਜਾ, ਮੇਰੇ ਮਦਰ ਦਾ ਨਾਂ ਲੈ ਕੇ ਕਹਿਣਾ, ਮੇਰੀ ਵੱਡੀ ਸਿਸਟਰ ਨੂੰ। ਪਹਿਲਾਂ ਮੇਰੀ ਵੱਡੀ ਭੈਣ ਦਾ ਇਹ ਕੰਮ ਹੁੰਦਾ ਸੀ ਕਿ ਜਿਹੜਾ ਵੀ ਆਰਟੀਕਲ ਲਿਖਣਾ ਨਾ, ਉਹਨਾਂ ਨੇ ਸਾਡੇ ਸਾਰੇ ਪਰਿਵਾਰ ਨੂੰ ਇਕੱਠਾ ਕਰ ਲੈਣਾ ਵੀ ਮੈਨੂੰ ਪੜ੍ਹ ਕੇ ਸੁਣਾਓ। ਤਾਂ ਜਦੋਂ ਉਹਦਾ ਵਿਆਹ ਹੋ ਗਿਆ ਤਾਂ ਫਿਰ ਇਹ ਜ਼ਿੰਮੇਵਾਰੀ ਮੇਰੇ ਤੇ ਆ ਗਈ ਵੀ ਮੈਂ ਉਸ ਤੋਂ ਦੂਜੇ ਨੰਬਰ ਤੇ ਸੀਗੀ, ਤਾਂ ਫਿਰ ਉਹਨਾਂ ਨੇ ਸਾਨੂੰ ਸਭ ਨੂੰ ਇਕੱਠੇ ਕਰ ਲੈਣਾ, ਆ ਜਾਓ ਵੀ ਮੈਂ ਜੋ ਲਿਖਿਆ ਮੈਨੂੰ ਪੜ੍ਹ ਕੇ ਸੁਣਾਓ, ਉਹਨਾਂ ਨੇ ਸੁਣਨਾ। ਪਰ ਇੱਕ ਨਾ ਮੇਰੇ ਅੰਦਰ ਡਰ ਹੁੰਦਾ ਸੀ ਵੀ ਜੇ ਮੈਂ ਕੋਈ ਪੰਜਾਬੀ ਦਾ ਸ਼ਬਦ ਗਲਤ ਬੋਲਤਾ, ਜਾਂ ਜਿੱਥੇ ਕੌਮਾ ਆਇਆ ਜਾਂ ਜਿੱਥੇ ਪ੍ਰਸ਼ਨ ਚਿੰਨ੍ਹ ਆਇਆ, ਜੇ ਮੈਂ ਉਹਨੂੰ ਉਸ ਤਰ੍ਹਾਂ ਨਾ ਉਚਾਰਨ ਕਰ ਸਕੀ ਤਾਂ ਉਹ ਖਬਰ ਤਾਂ ਵਿੱਚ ਹੀ ਰਹਿ ਜੂਗੀ, ਹਨਾ। ਤੇ ਵੀ ਇਸ ਤਰ੍ਹਾਂ ਅਸੀਂ ਉਹਨਾਂ ਦੀਆਂ ਪੰਜਾਬੀ ਦੀਆਂ ਗੱਲਾਂ ਤੋਂ ਬਹੁਤ ਡਰਦੇ ਹੁੰਦੇ ਸੀ। ਪਰ ਅਸੀਂ ਲਿਖਣਾ, ਬੋਲਣਾ, ਪੜ੍ਹਨਾ, ਚੰਗੀ ਪੰਜਾਬੀ ਦਾ ਉਚਾਰਨ ਕਰਨਾ ਅਸੀਂ ਉਹਨਾਂ ਤੋਂ ਹੀ ਸਿੱਖਿਆ। ਜਿਵੇਂ ਇੱਕ ਸਾਫ਼ ਪੇਜ ਤੇ ਲਿਖਣਾ ਬਹੁਤ ਔਖਾ ਕੰਮ ਹੁੰਦਾ। ਜਿਵੇਂ ਕਿ ਮੈਂ ਹੁਣ ਇੱਕ ਅਧਿਆਪਕ ਹਾਂ, ਤਾਂ ਬੋਰਡ ਤੇ ਲਿਖਣਾ ਵੀ ਇੱਕ ਚੈਲੰਜ ਹੁੰਦਾ, ਉਹਨੂੰ ਸਿੱਧੀ ਲਾਈਨ ਦੇ ਵਿੱਚ ਲਿਖਣਾ, ਬੋਲਣਾ ਵੀ ਲਿਖਣਾ ਔਰ ਸਾਫ਼ ਲਾਈਨ ਤੇ ਤਾਂ ਆਪਾਂ ਲਿਖ ਲੈਂਦੇ ਹਾਂ, ਪਰ ਸਾਫ਼ ਪੇਜ ਤੇ ਲਿਖਣਾ ਇੱਕ ਬਹੁਤ ਵੱਡਾ ਸਾਡੇ ਲਈ ਚੈਲੰਜ ਹੁੰਦਾ।
ਬੋਲਣਾ ਵੀ ਬਹੁਤ ਔਖਾ ਹੁੰਦਾ ਹੈ।
ਤਾਂ ਉਹ ਖਬਰਾਂ ਵੀ ਕਈ ਵਾਰੀ ਮੇਰੇ ਤੋਂ ਲਿਖਵਾਉਂਦੇ ਹੁੰਦੇ ਸੀ, ਤੇ ਜਦੋਂ ਮੈਂ ਸਾਫ਼ ਪੈਡ ਦੇ ਉੱਤੇ ਖਬਰ ਲਿਖਦੀ ਹੁੰਦੀ ਸੀ ਨਾ, ਜੇ ਮੇਰੇ ਤੋਂ ਕੋਈ ਲਾਈਨ ਟੇਢੀ ਹੋ ਜਾਣੀ ਜਾਂ ਹਾਸ਼ੀਏ ਦੇ ਨਾਲ ਸਿੱਧੀ ਨਾ ਲਿਖੀ ਜਾਣੀ, ਤਾਂ ਉਦੋਂ ਵੀ ਮੈਨੂੰ ਜਿਹੜੀ ਹੈਗੀ ਹੈ ਝੱਲਣੀ ਪੈਂਦੀ ਉਹਨਾਂ ਦੀ ਜਿਹੜੀ ਗਰਮੀ ਸੀਗੀ। ਮੈਨੂੰ ਲੱਗਦਾ ਕਿ ਮੈਂ ਵਿਚਾਲੜੀ ਸੀ, ਉਹ ਮੇਰੇ ਤੋਂ ਵੱਡੀ ਸੀ, ਮੇਰੀ ਭੈਣ ਛੋਟਾ, ਮੇਰਾ ਬ੍ਰਦਰ ਸੀ, ਤਾਂ ਸਭ ਤੋਂ ਵੱਧ ਉਹਨਾਂ ਤੋਂ ਮੈਂ ਹੀ ਝਿੜਕਾਂ ਖਾਧੀਆਂ ਤੇ ਮੈਂ ਹੀ ਸਿੱਖਿਆ ਮੈਨੂੰ ਲੱਗਦਾ ਉਹਨਾਂ ਤੋਂ ਮੈਂ ਇਹਨਾਂ ਗੱਲਾਂ ਦਾ।
ਬਹੁਤ ਸੋਹਣੀ ਗੱਲ ਕਹੀ ਇਹਨਾਂ ਨੇ ਜੀ। ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਦੇ ਸਾਡੇ ਨਾਲ ਉਹਨਾਂ ਦੇ ਬੇਟੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰੀਏ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਅਮਨਦੀਪ ਹੈ।
ਹਾਂਜੀ
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰੀਜਨਲ ਸੈਂਟਰ ਵਿੱਚ ਐਮ ਬੀ ਏ ਡਿਪਾਰਟਮੈਂਟ ਵਿੱਚ ਪ੍ਰੋਫੈਸਰ ਹਾਂ ਜੀ।
ਹਾਂਜੀ ਅੱਜ ਤੁਹਾਡੇ ਪਿਤਾ ਜੀ ਦੀ ਯਾਦ ਵਿੱਚ ਜੋ ਸਿਮਰਤੀ ਸਮਾਗਮ ਰੱਖਿਆ ਸੀ ਜਿਹੜਾ ਹੈਗਾ, ਇਸ ਸੰਬੰਧੀ ਥੋੜ੍ਹਾ ਜਿਹਾ ਆਪਣੀ ਗੱਲਬਾਤ ਜੋ ਲੋਕਾਂ ਤੱਕ ਪਹੁੰਚਦੀ ਹੋਵੇ, ਉਹ ਕੋਈ ਹੈ ਜੀ ਗੱਲ?
ਹਾਂਜੀ, ਦੇਖੋ ਜੀ, ਅਹ ਕਈ ਲੋਕੀ ਹੁੰਦੇ ਆ ਪ੍ਰੈਕਟੀਕਲੀ ਹੋਰ ਤਰ੍ਹਾਂ ਦੇ ਹੁੰਦੇ ਆ, ਬੋਲਣ ਵਿੱਚ ਹੋਰ ਤਰ੍ਹਾਂ ਦੇ ਹੁੰਦੇ ਆ। ਅਹ ਮੇਰੀ ਇਕਲੌਤੀ ਬੇਟੀ ਹੈ ਤੇ ਮੇਰੇ ਡੈਡੀ ਚਾਹੁੰਦੇ ਸੀਗੇ ਵੀ ਇਹਦੀ ਜਿਹੜੀ ਐਜੂਕੇਸ਼ਨ ਹੈ, ਪ੍ਰਾਇਮਰੀ ਐਜੂਕੇਸ਼ਨ, ਉਹ ਪੰਜਾਬੀ 'ਚ ਹੋਵੇ ਪਹਿਲਾਂ, ਵੀ ਇਹਨੂੰ ਪਹਿਲਾਂ ਉਨਾਹਠ, ਉਣਹੱਤਰ, ਉਨਾਸੀ ਪਤਾ ਹੋਵੇ, ਠੀਕ ਹੈ, ਇਹਨੂੰ ਸੰਤਰੀ ਰੰਗ, ਗੁਲਾਬੀ ਰੰਗ ਪਤਾ ਹੋਵੇ ਇੰਸਟੈਡ ਆਫ ਉਣਤਾਲੀ, ਉਣਾਸਠ, ਉਣਾਸੀ। ਮੈਂ ਅਸੀਂ ਕੈਂਪਸ ਵਿੱਚ ਹੀ ਰਹਿੰਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਤਲਵੰਡੀ ਸਾਬੋ। ਮੈਂ ਆਪਦੀ ਬੇਟੀ ਨੂੰ ਪਾਇਆ ਪ੍ਰਾਇਮਰੀ ਸਕੂਲ 'ਚ, ਪੰਜਾਬੀ ਸਕੂਲ 'ਚ ਪਾਇਆ। ਸੋ ਇਹਨੇ ਪੰਜਾਬੀ ਸਿੱਖੀ ਹੈ, ਪਰ ਸਿੱਖਣ ਦੇ ਨਾਲ ਨਾਲ ਸਾਡੇ ਜਿਵੇਂ ਪਿਛਲੇ ਪਾਸੇ ਨਾਨ ਟੀਚਿੰਗ ਸਟਾਫ ਦੇ ਕੁਆਟਰ ਹੁੰਦੇ ਸੀ, ਉਹਨਾਂ ਦੇ ਬੱਚੇ ਅੰਗਰੇਜ਼ੀ ਮਾਧਿਅਮ 'ਚ ਪੜ੍ਹਦੇ ਸੀਗੇ ਤੇ ਇਹਨੇ ਜਦੋਂ ਪੰਜਾਬੀ 'ਚ ਗੱਲ ਕਰਨੀ ਜਾਂ ਉਹਨਾਂ ਨੇ ਥੋੜ੍ਹੀ ਜਿਹੀ ਅੰਗਰੇਜ਼ੀ ਬੋਲਣੀ ਤੇ ਇਹਨੇ ਮੇਰੇ ਕੋਲੇ ਆ ਜਾਇਆ ਕਰਨਾ ਵੀ ਪਾਪਾ, ਵੀ ਮੇਰਾ ਮਜ਼ਾਕ ਉਡਾਉਂਦੇ ਵੀ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ ਗੀ। ਮੈਂ ਕਿਹਾ ਬੇਟਾ ਫਿਕਰ ਨਾ ਕਰ, ਇਹ ਤੇਰੇ ਜਿਵੇਂ ਦਾਦਾ ਜੀ ਕਹਿੰਦੇ ਆਪਾਂ ਉਵੇਂ ਹੀ ਕਰਨਾ, ਉਹ ਇੱਕ ਸਫਲ ਇਨਸਾਨ ਹੈ ਤੇ ਆਪਾਂ ਨੂੰ ਇਹਦਾ ਫਾਇਦਾ ਹੋਊਗਾ। ਚਲੋ ਤਿੰਨ ਚਾਰ ਸਾਲ ਅਸੀਂ ਪੰਜਾਬੀ ਦੇ ਸਕੂਲ 'ਚ ਇਹਨੂੰ ਪੜ੍ਹਾਇਆ। ਬਾਅਦ ਵਿੱਚ ਡੈਡੀ ਨੇ ਇਹਨੂੰ ਆਪਣੇ ਕੋਲੇ ਕੋਟਕਪੂਰੇ ਬੁਲਾ ਲਿਆ ਤੇ ਫਿਰ ਅਸੀਂ ਜਿਹੜਾ ਵਧੀਆ ਸਕੂਲ ਇੱਥੇ ਲੱਗਿਆ ਉਹਦੇ ਵਿੱਚ ਪਾਤਾ। ਉਹ ਸਕੂਲ ਦੇ ਵਿੱਚ ਪਹਿਲੇ ਸਾਲ ਹੀ ਅਹ, ਜਦੋਂ ਇਹ ਰੋਂਦੀ ਆਈ ਵੀ ਮੇਰੀ ਅੰਗਰੇਜ਼ੀ ਵਾਲੀ ਮੈਡਮ ਨੇ ਮੈਨੂੰ ਅੱਜ ਬਹੁਤ ਗੁੱਸੇ ਹੋਈ ਵੀ ਤੈਨੂੰ ਇੰਨੀ ਕੁ ਅੰਗਰੇਜ਼ੀ ਵੀ ਨਹੀਂ ਆਉਂਦੀ। ਫਿਰ ਡੈਡੀ ਉਸ ਮੈਡਮ ਕੋਲੇ ਗਏ, ਕਹਿੰਦੇ ਕਿ ਅਸੀਂ ਇਹਨੂੰ ਪਹਿਲਾਂ ਪੰਜਾਬੀ ਦਾ ਬੇਸ ਬਣਾਇਆ, ਇੱਕ ਸਾਲ ਦੇ ਦਿਓ ਇਹਨੂੰ, ਇੱਕ ਸਾਲ 'ਚ ਜੇ ਬਾਕੀਆਂ ਨੂੰ ਨਾ ਹਰ ਲੈਂਗੁਏਜ ਛੱਡ ਗਈ ਪਿੱਛੇ, ਕਿਉਂਕਿ ਉਹਨਾਂ ਦਾ ਵਿਚਾਰ ਇਹ ਸੀ ਵੀ ਜਿਹਨੂੰ ਮਦਰ ਟੰਗ, ਮਾਂ ਬੋਲੀ 'ਚ ਜੇ ਕਲੈਰਿਟੀ ਹੈਗੀ ਹੈ ਤਾਂ ਉਹ ਕੋਈ ਵੀ ਲੈਂਗੁਏਜ ਸਿੱਖ ਸਕਦਾ। ਤੇ ਉਹੀ ਗੱਲ ਹੋਈ, ਇੱਕ ਸਾਲ ਦੇ ਵਿੱਚ ਹੀ ਇਹਨੇ ਉਲਟਾ ਪਲਟਾ ਕਰਤਾ, ਜਿਹੜੇ ਅੰਗਰੇਜ਼ੀ ਦੇ ਟੌਪਰ ਸੀਗੇ ਸਾਰਿਆਂ ਨੂੰ ਪਿੱਛੇ ਛੱਡਤਾ ਤੇ ਪੰਜਾਬੀ ਇਹਨੇ ਛੱਡੀ ਨਹੀਂ। ਇਹਨੂੰ ਛੋਟੀ ਹੁੰਦੀ ਤੋਂ ਹੀ ਪੰਜਾਬੀ ਦੀ ਟਾਈਪਿੰਗ ਆਉਂਦੀ ਹੈ। ਹੁਣ ਲੈਪਟਾਪ ਫੜਾ ਦਿਓ, ਪੰਜਾਬੀ ਦੀ ਟਾਈਪਿੰਗ ਇਹ ਮਿੰਟ ਲਾਊ ਕਰਨ ਲੱਗੇ। ਇਹ ਦੂਸਰੀ ਤੀਸਰੀ ਤੋਂ ਟਾਈਪਿੰਗ ਕਰਦੀ ਆ ਰਹੀ ਹੈ।
ਬਹੁਤ ਚੰਗੀ ਗੱਲ ਕਹੀ ਹੈ ਇਹਨਾਂ ਨੇ। ਇਹ ਸੀਗੇ ਉਹਨਾਂ ਦੇ ਬੇਟੇ। ਤੁਹਾਡੇ ਪਰਿਵਾਰ 'ਚ ਕੋਈ ਹੋਰ ਵੀ ਇੱਥੇ ਆ ਜਾਂਦੇ?
ਉਹ ਮੇਰੇ ਵੱਡੀ ਸਿਸਟਰ ਨੇ।
ਅੱਛਾ ਜੀ, ਵੱਡੀ ਸਿਸਟਰ ਵੀ ਜਿਹੜਾ ਹੈਗਾ ਇਹਨਾਂ ਦੇ ਮੌਜੂਦ ਨੇ, ਉਹਨਾਂ ਨਾਲ ਗੱਲ ਕੀ ਨਾਮ ਹੈ?
ਮੈਂ ਮੈਂ ਨਵਦੀਪ ਕੌਰ, ਅ, ਦੇਵ ਸਮਾਜ ਕਾਲਜ ਫਿਰੋਜ਼ਪੁਰ ਤੋਂ ਅ, ਪੰਜਾਬੀ ਅ, ਜਿਹੜੀ ਡਿਪਾਰਟਮੈਂਟ ਦੇ ਹੈੱਡ ਵਜੋਂ ਮੈਂ ਰਿਟਾਇਰ ਹੋਈ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਠੀਕ ਹੈ, ਮੇਰਾ ਨਾਮ ਨਵਦੀਪ ਕੌਰ ਹੈ।
ਅੱਛਾ ਜੀ।
ਮੈਂ ਸਰਦਾਰ ਗੁਰਮੀਤ ਸਿੰਘ ਦੀ ਪਲੇਠੀ ਧੀ ਹਾਂ। ਠੀਕ ਹੈ, ਸਭ ਤੋਂ ਸ਼ੁਰੂਆਤ ਗੱਲ ਤਾਂ ਇਹ ਹੈ ਕਿ ਮੇਰੇ ਫਾਦਰ ਨੇ, ਸਰਦਾਰ ਗੁਰਮੀਤ ਸਿੰਘ ਜੀ ਨੇ ਮੇਰੇ ਜੰਮਣ ਤੇ ਮੇਰੀ ਲੋਹੜੀ ਵੰਡੀ। ਠੀਕ ਹੈ, ਜਦੋਂ ਕਿ ਕੁੜੀਆਂ ਦਾ ਜੰਮਣਾ ਲੋਕਾਂ ਨੂੰ ਭਾਰ ਲੱਗਦਾ, ਪਰ ਉਹਨਾਂ ਨੇ ਮੇਰੇ ਜੰਮਣ ਤੇ ਮੇਰੀ ਲੋਹੜੀ ਵੰਡੀ। ਉਸ ਤੋਂ ਪਿੱਛੋਂ ਦੂਸਰੀ ਗੱਲ ਇਹ ਹੈਗਾ ਕਿ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਬੜੀਆਂ ਤੰਗੀਆਂ ਤੁਰਸ਼ੀਆਂ ਦੇਖੀਆਂ, ਪਰ ਉਹਨਾਂ ਨੇ ਸਾਨੂੰ, ਸਾਡੇ ਤੇ ਕਦੇ ਉਸ ਤੰਗੀ ਤੁਰਸ਼ੀ ਦਾ ਪ੍ਰਭਾਵ ਨਹੀਂ ਆਉਣ ਦਿੱਤਾ। ਮਤਲਬ ਸਾਨੂੰ ਯੂਨੀਵਰਸਿਟੀ ਦੇ ਕਾਫੀ ਹਾਊਸਿਸ ਦੇ ਵਿੱਚ, ਸਤਾਰਾਂ ਸੈਕਟਰ ਦੇ ਕਾਫੀ ਹਾਊਸਿਸ ਦੇ ਵਿੱਚ ਸਾਨੂੰ ਘੁਮਾ ਕੇ ਘੁਮਾਉਣ ਲੈ ਕੇ ਗਏ। ਕਈ ਵਾਰੀ ਐਵੇਂ ਵੀ ਲੱਗਦਾ ਸੀ, ਜਦੋਂ ਸਾਡੇ ਵਰਗੇ ਛੋਟੇ ਸ਼ਹਿਰ 'ਚ ਉੱਠ ਕੇ ਏਡੇ ਵੱਡੇ ਕਾਫੀ ਹਾਊਸਿਸ 'ਚ ਜਾਂਦੇ ਸੀ, ਤਾਂ ਉਹਨਾਂ ਨੇ ਸਾਨੂੰ ਉਹ ਢੰਗ ਸਿਖਾਇਆ ਵੀ ਬੇਟਾ, ਅੱਜ ਲੋਕਾਂ ਵੱਲ ਨਹੀਂ ਝਾਕਣਾ, ਹਨਾ, ਆਰਾਮ ਨਾਲ ਬਸ ਆਪਦਾ ਖਾਓ। ਠੀਕ ਹੈ, ਤੇ ਬਾਕੀ ਜੋ ਮੈਂ ਆ- ਆਪਦੇ ਕਾਲਜ ਦੇ ਵਿੱਚ ਜੋ ਮੇਰੀ ਭਾਸ਼ਾ ਸੀ, ਜੋ ਮੇਰੇ ਲੈਕਚਰ ਸੀ, ਮੈਨੂੰ ਲੱਗਦਾ ਹੁੰਦਾ ਸੀਗਾ ਕਿ ਜਿੰਨੇ ਸਾਲ ਮੈਂ ਉੱਥੇ ਬੱਤੀ ਸਾਲ ਨੌਕਰੀ ਕੀਤੀ, ਉਹਨਾਂ ਵਿੱਚੋਂ ਬੱਤੀ ਸਾਲਾਂ ਵਿੱਚੋਂ ਸੋਲਾਂ ਸਾਲ ਦੇ ਘੰਟੇ ਆ ਜਿਹੜੇ ਉਹ ਮੇਰੇ ਡੈਡੀ ਨਾਲ ਗੱਲਬਾਤ ਕੀਤੀ ਦੇ ਵਿੱਚੋਂ ਮੇਰੇ ਤਿਆਰ ਹੋਏ ਵੇ ਲੈਕਚਰ ਸੀ। ਮੈਨੂੰ ਇਵੇਂ ਲੱਗਦਾ ਹੁੰਦਾ ਸੀ ਵੀ ਵੀ ਜਿਹੜਾ ਮੈਂ ਲੈਕਚਰ ਦੇ ਰਹੀ ਹਾਂ, ਵੀ ਮੇਰੇ ਡੈਡੀ ਨੇ ਆਹ ਗੱਲ ਸੁਣਾਈ ਸੀ। ਮੈਂ ਡੈਡੀ ਨੂੰ ਵੀ ਆਇਆਂ ਨੂੰ ਕਹਿਣਾ, ਮੈਂ ਕਿਹਾ ਡੈਡੀ, ਤੁਹਾਡੀ ਇੱਕ ਗੱਲ ਪੰਜ ਮਿੰਟ ਤੁਹਾਡੇ ਨਾਲ ਬਹਿ ਕੇ ਨਾ ਮੇਰਾ ਚਾਲੀ ਮਿੰਟ ਦਾ ਲੈਕਚਰ ਤਿਆਰ ਹੋ ਜਾਂਦਾ। ਠੀਕ ਹੈ, ਸੋ ਮੈਨੂੰ ਵੀ ਲੋਕਾਂ ਨੇ ਕਹਿਣਾ ਕਿ ਮੈਡਮ, ਤੁਸੀਂ ਬੜਾ ਸੋਹਣਾ ਬੋਲਦੇ ਆ। ਮੈਂ ਕਹਿਣਾ ਇਹ ਸਾਰਾ ਜਿਹੜਾ ਹੈਗਾ ਨਾ, ਲੋਕੀ ਕਹਿੰਦੇ ਹੁੰਦੇ ਆ ਨਾ ਵੀ ਤੂੰ ਨਹੀਂ ਬੋਲਦੀ, ਤੇਰੇ ਚੋਂ ਤੇਰਾ ਯਾਰ ਬੋਲਦਾ। ਮੈਂ ਕਹਿੰਦੀ ਹੁੰਦੀ ਸੀ ਨਹੀਂ, ਮੇਰੇ ਚੋਂ ਮੇਰਾ ਬਾਪ ਬੋਲਦਾ। ਠੀਕ ਹੈ, ਜੋ ਵੀ ਮੇਰੀ ਭਾਸ਼ਾ ਸੀ ਜੇ ਉਹਦੇ ਤੇ ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ, ਜਿਵੇਂ ਮੇਰੀ ਛੋਟੀ ਭੈਣ ਨੇ ਕਿਹਾ, ਕਿਉਂਕਿ ਜਿਹੜੇ ਉਹ ਆਰਟੀਕਲ ਲਿਖਦੇ ਸੀ ਉਹ ਪੜ੍ਹ ਕੇ ਮੈਂ ਹੀ ਸੁਣਾਉਂਦੀ ਸੀ। ਫਿਰ ਕੀ ਹੋਇਆ, ਜਦੋਂ ਉਹਨਾਂ ਦੀ ਰਿਟਾਇਰਮੈਂਟ ਵੇਲੇ, ਜਿਵੇਂ ਉਹ ਕਹਿੰਦੀ ਅਸੀਂ ਡਰਦੇ ਸੀਗੇ, ਤੇ ਉਹਨਾਂ ਨੇ ਕਿਹਾ ਵੀ ਸੋਵੀਨਰ ਵਾਸਤੇ ਆਰਟੀਕਲ ਲਿਖਣਾ ਤੇ ਤੂੰ ਵੱਡੀ ਹੈ, ਤੂੰ ਲਿਖ। ਅੱਛਾ, ਇਹ ਤਾਂ ਅਜੇ ਛੋਟੇ ਸੀ, ਮੈਂ ਪੰਜਾਬੀ ਦੀ ਪ੍ਰੋਫੈਸਰ ਸੀ, ਪਰ ਮੈਂ ਕਿੰਨੇ ਦਿਨ ਇਹ ਬੋਝ ਰੱਖੀ ਰੱਖਿਆ ਕਿ ਮੈਂ ਆਰਟੀਕਲ ਲਿਖ ਕੇ ਮੈਂ ਡੈਡੀ ਕੋਲੇ ਕਿਵੇਂ ਭੇਜੂੰਗੀ। ਤੇ ਮੈਂ, ਤੁਸੀਂ ਮੰਨਣਾ ਨਹੀਂ, ਮੈਂ ਕਿਸੇ ਆਪਦੇ ਭਈਏ ਦੇ ਹੱਥ ਉਹ ਆਰਟੀਕਲ ਭੇਜਿਆ ਤੇ ਮੈਂ ਕਿੰਨੇ ਦਿਨ ਡੈਡੀ ਨੂੰ ਫੋਨ ਨਹੀਂ ਕੀਤਾ ਵੀ ਪੈਣੀਆਂ ਤਾਂ ਝਿੜਕਾਂ ਹੀ ਹੈ, ਹਨਾ। ਪਰ ਥੋੜੇ ਦਿਨਾਂ ਬਾਅਦ ਉਹਨਾਂ ਨੇ ਮਨ ਭਰ ਕੇ ਰੋ ਕੇ ਮੈਨੂੰ ਸ਼ਾਬਾਸ਼ ਦਿੱਤੀ ਵੀ ਤੂੰ ਸਾਬਤ ਕਰਤਾ ਵੀ ਤੂੰ ਗੁਰਮੀਤ ਦੀ ਧੀ ਹੈ, ਕੋਈ ਗਲਤੀ ਨਹੀਂ ਤੇਰੀ ਤੇ ਤੂੰ ਬਹੁਤ ਅੱਛਾ ਆਰਟੀਕਲ ਲਿਖਿਆ। ਸੋ ਅੱਜ ਦਾ ਜੋ ਸਮਾਗਮ ਹੈ ਉਹਦੇ ਵੱਲੋਂ ਵੀ ਅਸੀਂ ਸਭ, ਮੈਂ ਵੱਡੀ ਹੋਣ ਦੇ ਨਾਤੇ ਸਾਰੇ ਪਰਿਵਾਰ ਵੱਲੋਂ ਤੁਹਾਡਾ ਸਭ ਦਾ ਧੰਨਵਾਦ ਕਰਦੀ ਹਾਂ। ਤੇ ਉਹੀ ਗੱਲ ਮੇਰੀ ਛੋਟੀ ਭੈਣ ਜੋ ਕਹਿ ਕੇ ਗਈ ਹੈ ਕਿ ਸਾਨੂੰ ਆਪਦੇ ਪਿਤਾ ਬਾਰੇ ਤਾਂ ਪਤਾ ਹੁੰਦਾ, ਪਰ ਜੋ ਕੁਝ ਲੋਕ ਕਹਿੰਦੇ ਆ, ਆਪਦੇ ਨੂੰ ਤਾਂ ਸਾਰੇ ਹੀ ਚੰਗਾ ਕਹਿੰਦੇ ਆ, ਪਰ ਜਿਹੜਾ ਕੁਝ ਲੋਕ ਕਹਿੰਦੇ ਆ ਅਸਲ ਵਿੱਚ ਉਹ ਚੰਗਿਆਈ ਹੁੰਦੀ ਹੈ। ਤੇ ਮੇਰਾ ਸਿਰ ਹੈ ਜਿਹੜਾ ਅੱਜ ਉਹ ਹੋਰ ਉੱਚਾ ਹੋਇਆ।
ਬਹੁਤ ਵਧੀਆ ਗੱਲ ਕਹੀ ਹੈ ਉਹਨਾਂ ਦੇ ਵੱਡੀ ਬੇਟੀ ਨੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਦੇ। ਤੇ ਆਪਾਂ ਕਹਿ- ਆਪਾਂ ਕਹਿ ਸਕਦੇ ਹਾਂ ਵੀ ਜੇ ਉਹ ਆਪ ਸਾਹਿਤਕਾਰ ਸੀਗੇ ਤੇ ਕੁਛ ਨਾ ਕੁਛ ਥੋੜਾ ਬਹੁਤ ਜੋ ਸਾਹਿਤਕਾਰ ਜੋ ਮਾੜਾ ਮੋਟਾ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਕਿਸੇ ਨਾ ਕਿਸੇ ਤੇ ਜੋ ਉਹਨਾਂ ਦਾ ਸਾਹਿਤਕਾਰ ਦਾ ਅਸਰ ਪਿਆ ਤੇ ਪਰਿਵਾਰ 'ਚ ਵੀ ਸਾਹਿਤਕਾਰ ਜਿਹੜਾ ਵੇਖਣ ਨੂੰ ਮਿਲਿਆ। ਇਹ ਸੀਗੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ, ਜੋ ਕੋਟਕਪੂਰਾ ਵਿੱਚ ਪੱਤਰਕਾਰ ਨੇ, ਹੋਰ ਸਮਾਜ ਸੇਵਾ ਨਾਲ ਸੰਬੰਧਿਤ ਨੇ, ਹੋਰ ਸਾਹਿਤਕਾਰ ਨੇ। ਇਹ ਉਹਨਾਂ ਦਾ ਪਰਿਵਾਰ ਸੀਗਾ ਜਿਨ੍ਹਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਅਸੀਂ ਰੱਖੀਆਂ ਤੇ ਹੋਰ ਵੀ ਜਿਹੜੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਆਪ- ਆਪਾਂ ਕਹਿੰਦੇ ਵੀ ਦੇਖਦੇ ਰਹੋ ਸਾਡੀ ਰਿਪੋਰਟ ਤੇ ਇਸ ਰਿਪੋਰਟ ਨੂੰ ਜਿਹੜਾ ਲੋਕਾਂ ਤੱਕ ਸਹੀ ਪਹੁੰਚਿਆ ਜਾਵੇ ਤਾਂ ਕਿ ਇਸ ਦੀ ਜਿਹੜੀ ਜਾਣਕਾਰੀ ਹੈ ਲੋਕਾਂ ਨੂੰ ਸਹੀ ਤਰੀਕੇ ਨਾਲ ਮਿਲ ਸਕੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਜਿਹੜੀਆਂ ਤੁਸੀਂ ਹੁਣ ਗੱਲਾਂ ਬਾਤਾਂ ਸੁਣੀਆਂ, ਇਹ ਸੀਗਾ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਦਾ ਜੋ ਪੂਰਾ ਪਰਿਵਾਰ, ਉਹਨਾਂ ਦੇ ਪਰਿਵਾਰ ਨਾਲ ਜੋ ਗੱਲਾਂ ਕੀਤੀਆਂ ਉਹ ਵੀ ਤੁਹਾਨੂੰ ਦਿਖਾਈਆਂ ਜਿਹੜਾ ਹੈਗਾ। ਹੁਣ ਪ੍ਰੈਸ ਕਲੱਬ ਕੋਟਕਪੂਰਾ ਦੇ ਜੋ ਅਹੁਦੇਦਾਰ ਮੈਂਬਰਾਂ ਵੀ ਇੱਥੇ ਮੌਜੂਦ ਨੇ, ਕੁਝ ਕੁਝ ਜਿਹੜਾ ਹੈਗਾ ਮੌਜੂਦ ਨੇ ਫਿਲਹਾਲ, ਜਿਨ੍ਹਾਂ ਜਿਹੜੇ ਵੀ ਮੌਜੂਦ ਨੇ ਆਪਾਂ ਉਹਨਾਂ ਨਾਲ ਹੀ ਇੱਕ ਵਾਰ ਗੱਲ ਕਰਕੇ ਤੁਹਾਡੇ ਜਿਹੜਾ ਹੈਗਾ ਸਨਮੁਖ ਕਰਾਂਗੇ, ਪੇਸ਼ ਕਰਾਂਗੇ ਲੋਕਾਂ ਅੱਗੇ। ਸਾਡੇ ਨਾਲ ਮੌਜੂਦ ਹੈ ਅਮਿਤ ਸ਼ਰਮਾ ਜੀ। ਅਮਿਤ ਸ਼ਰਮਾ ਜੀ, ਦੱਸਿਓ ਅੱਜ ਜਿਹੜਾ ਤੁਸੀਂ ਸਿਮਰਤੀ ਸਮਾਗਮ ਕਰਾਇਆ ਕੋਟਕਪੂਰੇ ਲਾਲਾ ਲਾਜਪਤ ਨਗਰ 'ਚ ਜੋ ਅਗਰਵਾਲ ਭਵਨ ਆ, ਉੱਥੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਜੋ ਸੀਗੇ, ਜੋ ਕੋਟਕਪੂਰਾ ਤੋਂ ਇੱਕ ਨਾਵਲਕਾਰ ਵੀ ਸੀਗੇ, ਸਾਹਿਤ ਨਾਲ ਵੀ ਜੁੜੇ ਨੇ ਤੇ ਉਸ ਤੋਂ ਇਲਾਵਾ ਪੱਤਰਕਾਰ ਖੇਤਰ ਵਿੱਚ ਵੀ ਜੋ ਆਪਣੀ ਸੇਵਾ ਦੇ ਚੁੱਕੇ ਨੇ ਕੋਟਕਪੂਰਾ ਤੋਂ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮੌਕੇ?
ਪੱਤਰਕਾਰ ਪੱਤਰਕਾਰਤਾ 'ਚ ਚਾਲੀ ਬਿਆਲੀ ਸਾਲ ਉਹਨਾਂ ਨੇ ਸੇਵਾ ਕੀਤੀ ਹੈ। ਉਹ ਪੰਜਾਬੀ ਟ੍ਰਿਬਿਊਨ ਵਿੱਚ ਵੀ ਰਹੇ ਆ ਤੇ ਅਜੀਤ ਵਿੱਚ ਵੀ ਰਹੇ ਆ। ਉਹ ਪੰਜਾਬੀ ਦੇ ਸ਼ਦਾਈ ਸੀ, ਪਿਆਰ ਕਰਨ ਵਾਲੇ ਨਹੀਂ, ਇਕੱਲੇ ਸ਼ਦਾਈ ਸੀ। ਔਰ ਉਹਨਾਂ ਨੇ ਜਦੋਂ ਆਪਣੇ ਪੰਜਾਬ ਨੂੰ ਅਹ, ਅਲੱਗ ਕਰਨ ਦਾ ਅੰਦੋਲਨ ਸੀਗਾ, ਉਹਦੇ ਵਿੱਚ ਵੀ ਜੇਲ੍ਹ ਵੀ ਕੱਟੀ ਉਹਨਾਂ ਨੇ ਔਰ ਬਹੁਤ ਹੀ ਵੱਡੀ ਸ਼ਖਸੀਅਤ ਸੀ, ਪੱਤਰਕਾਰਤਾ ਦੇ ਬਾਬਾ ਬੋਹੜ ਸੀ ਤੇ ਅਸੀਂ ਉਹਨਾਂ ਤੋਂ ਕਾਫੀ ਕੁਝ ਸਿੱਖੇ ਹੈ। ਔਰ ਉਹਨਾਂ ਦੀ ਯਾਦ 'ਚ ਕੋਟਕਪੂਰੇ 'ਚ ਸਮ੍ਰਿਤੀ ਸਮਾਗਮ ਕਰਾਇਆ ਸੀ, ਜਿਹਦੇ 'ਚ ਸ਼ਾਇਦ ਇਹ ਪਹਿਲਾ ਹੀ ਸਮਾਗਮ ਹੋਊਗਾ ਜਿਹਦੇ ਕੋਈ ਭਾਸ਼ਣਬਾਜ਼ੀ ਨਹੀਂ ਹੋਈ। ਉਹਨਾਂ ਬਾਰੇ ਜਿਹੜੇ ਜਿਹੜੇ ਬੰਦਿਆਂ ਦੇ ਬੰਦਿਆਂ ਸਾਰਿਆਂ ਦੇ ਉਹਨਾਂ ਨਾਲ ਪ੍ਰੇਮ ਪਿਆਰ ਸੀ, ਪਰ ਕੁਝ ਬੰਦਿਆਂ ਨੇ ਜਿਨ੍ਹਾਂ ਨੇ ਆਪਦੀਆਂ ਸਾਰੀਆਂ ਯਾਦਾਂ ਉਹਨਾਂ ਨਾਲ ਉਹ ਸਾਰਿਆਂ ਨਾਲ ਸਾਂਝੀਆਂ ਕੀਤੀਆਂ। ਔਰ ਮੈਨੂੰ ਇਹ ਲੱਗਦਾ ਵੀ ਅਸੀਂ ਬਹੁਤ ਉਹਨਾਂ ਦੇ ਨੇੜੇ ਰਹੇ ਤੇ ਕਾਫੀ ਕੁਝ ਉਹਨਾਂ ਤੋਂ ਸਿੱਖਿਆ ਤੇ ਕਾਫੀ ਕੁਝ ਉਹਨਾਂ ਬਾਰੇ ਜਾਣਦੇ ਸੀ, ਪਰ ਅੱਜ ਲੱਗਿਆ ਵੀ ਅਸੀਂ ਉਹਨਾਂ ਜਾਣਦੇ ਨਹੀਂ ਸੀ ਜਿੰਨਾ ਹੋਰ ਯਾਰਾਂ ਮਿੱਤਰਾਂ ਨੇ, ਸੱਜਣਾਂ ਨੇ ਦੱਸਿਆ ਕਿ ਤੇ ਉਹਨਾਂ ਦੀ ਯਾਦ 'ਚ ਇਹ ਪ੍ਰੋਗਰਾਮ ਹੋਇਆ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਸਾਰਿਆਂ ਦਾ।
ਨਹੀਂ, ਹਾਂ, ਜਿਵੇਂ ਤੁਸੀਂ ਕਿਹਾ ਵੀ ਰਾਜਨੀਤਿਕ ਪ੍ਰੋਗਰਾਮ ਵੀ ਨਹੀਂ ਆਪਾਂ ਜਿਹੜਾ ਹੈਗਾ ਇਹਨਾਂ ਨੂੰ ਕਹਿ ਸਕਦੇ ਵੀ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਜੀ ਜੋ ਸਪੀਕਰ ਸਾਹਿਬ ਨੇ ਉਹੀ ਗੱਲ ਆਏ ਨੇ, ਉਹ ਵੀ ਉਹਨਾਂ ਨਾਲ ਨੇੜਤਾ ਸੀ ਤਾਂ ਆਏ ਨੇ, ਉਹ ਆਪਣੀ ਜਿਹੜਾ ਹਾਜ਼ਰੀ ਇੱਥੇ ਲਗਵਾ ਕੇ ਗਏ ਆ।
ਦੇਖੋ ਦੇਖੋ ਹਾਂ ਜੀ, ਲੋਕਾਂ ਦੇ ਰੁਝੇਵੇਂ ਸੀਗੇ। ਅਹ ਮਨਤਾਰ ਬਰਾੜ ਨੇ ਵੀ ਇੱਥੇ ਆਉਣਾ ਸੀ, ਪਰ ਉਹਨਾਂ ਦੇ ਅਜੇ ਲੜਕੇ ਦੀ ਸ਼ਾਦੀ ਹੈ, ਇਸ ਕਰਕੇ ਨਹੀਂ ਆ ਸਕੇ। ਇਸ ਰਾਜਨੀਤਿਕ ਨਹੀਂ ਸੀ ਪ੍ਰੋਗਰਾਮ, ਇਹ ਇਉਂ ਸੀ ਵੀ ਜਿਹੜੇ ਜਿਹੜੇ ਉਹਨਾਂ ਨਾਲ ਪ੍ਰੇਮ ਕਰਦੇ ਆ, ਅਸੀਂ ਬਹੁਤ ਲੰਮੇ ਚੌੜੇ ਕੋਈ ਇਨਵਾਈਟ ਨਹੀਂ ਕੀਤੇ ਬੰਦੇ, ਆਪਣੇ ਆਪ ਹੀ ਲੋਕ ਆਏ ਆ ਜਿਨ੍ਹਾਂ ਨੇ ਉਹਨਾਂ ਦਾ ਪ੍ਰੇਮ ਸੀਗਾ। ਤੇ ਇਸ ਤਰ੍ਹਾਂ ਕੁਲਤਾਰ ਸਿੰਘ ਸੰਧਵਾਂ ਵੀ ਆਏ ਆ ਤੇ ਹੋਰ ਇੱਕ ਦੋ ਆਣੇ ਸੀ, ਇੱਕ ਦੋ ਜਿਵੇਂ ਬਾਬੂ ਸਿੰਘ ਮਾਨ ਨੇ ਆਉਣਾ ਸੀਗਾ, ਉਹਨਾਂ ਦੇ ਬਹੁਤ ਨੇੜੇ ਰਹੇ ਆ, ਉਹ ਨਹੀਂ ਆ ਪਾਏ।
ਪਰ ਮਤਲਬ ਕਾਫੀ ਅੱਛਾ ਰਿਹਾ ਤੇ ਜਿਹੜੇ ਆਏ ਸਾਰੇ ਬੰਦਿਆਂ ਨੇ ਕੋਈ ਰਾਜਨੀਤੀ ਜਾਂ ਦੂਜੀ ਗੱਲ ਨਹੀਂ ਕੀਤੀ, ਉਹਨਾਂ ਬਾਰੇ ਹੀ ਗੱਲ ਕੀਤੀ। ਧੰਨਵਾਦ।
ਜਿਵੇਂ ਸ਼ਰਮਾ ਜੀ, ਆਪਾਂ ਇੱਥੇ ਜਿਹੜਾ ਹੈਗਾ ਲੋਕਾਂ ਦੇ ਵਿਚਾਰ ਸੁਣੇ ਇੱਥੇ ਵੀ ਲੋਕ ਜਿਹੜੇ ਕਹਿ ਰਹੇ ਸੀ ਵੀ ਜਿਵੇਂ ਉਹ ਪੰਜਾਬੀ ਦੇ ਵਿੱਚ ਜੋ ਮਤਲਬ ਗਲਤੀਆਂ ਕੱਢਣ ਦੀ ਉਹਨਾਂ ਦੀ ਜੋ ਇੱਕ ਆਦਤ ਸੀਗੀ, ਵੀ ਅਸੀਂ ਉਹਨਾਂ ਦੇ ਪਰਿਵਾਰ 'ਚ ਵੀ ਜਿਹੜਾ ਹੈਗਾ ਗੱਲ ਕੀਤੀ, ਉਹਨਾਂ ਦੀ ਜੋ ਵੱਡੀ ਸਿਸਟਰ ਸੀਗੀ ਉਹਨਾਂ ਨੇ ਵੀ ਗੱਲ ਅ, ਕੀਤੀ ਹੈ ਇਸ ਬਾਰੇ, ਜਿਹੜਾ ਆਪਣਾ ਵਿਚਾਰ ਦਿੱਤਾ ਵੀ ਸਾਡੇ ਨਾਲ ਵੀ ਇਹ ਘਰੇ ਵਾਪਰੀ। ਜਿਵੇਂ ਆਪਾਂ ਕਹਿ ਦਈਏ ਵੀ ਕੋਈ ਕਲਾਕਾਰ ਹੁੰਦਾ ਜਾਂ ਕੋਈ ਐਕਟਰ ਹੁੰਦਾ, ਉਹ ਸਭ ਤੋਂ ਪਹਿਲਾਂ ਜਿਹੜੀ ਕੋਈ ਗੱਲ ਹੁੰਦੀ ਹੈ ਉਹ ਆਪਣੇ ਪਰਿਵਾਰ ਤੋਂ ਸ਼ੁਰੂ ਕਰਦਾ। ਹੁਣ ਆਪਾਂ ਕਹਿ ਦਈਏ ਵੀ ਉਹ ਇੱਕ ਪੱਤਰਕਾਰ ਵੀ ਸੀਗੇ, ਪੱਤਰਕਾਰੀ ਨਾਲ ਸੰਬੰਧ ਵੀ ਰੱਖਿਆ ਉਹਨਾਂ ਨੇ ਚਾਲੀ ਸਾਲ, ਤੁਸੀਂ ਆਪ ਹੀ ਦੱਸਿਆ ਚਾਲੀ ਸਾਲ ਤੋਂ ਜਿਹੜਾ ਹੈਗਾ ਉਹਨਾਂ ਦਾ ਸੰਬੰਧ ਸੀ। ਤੇ ਕੀ ਅ, ਕੋਟਕਪੂਰਾ ਦੇ ਮੀਡੀਆ ਵਿੱਚ ਕੋਈ ਅਜਿਹਾ ਪੱਤਰਕਾਰ ਜਾਂ ਆਪਾਂ ਕਹਿ ਦਈਏ ਪ੍ਰੈਸ ਕਲੱਬ ਕੋਟਕਪੂਰਾ ਨਾਲ ਜਾਂ ਕਿਸੇ ਹੋਰ ਨਾਲ ਕੋਈ ਅਜਿਹਾ ਕੋਈ ਵਾਪਰਿਆ ਵੀ ਜਿਹੜਾ ਵੀ ਕੋਈ ਕਿਸੇ ਦੀ ਗਲਤੀ ਕੱਢੀ ਹੋਵੇ ਪੰਜਾਬੀ 'ਚ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਉਹਨਾਂ ਨਾਲ ਸੰਬੰਧ ਸੀ ਜਾਂ ਉਹਨਾਂ ਕੋਲ ਨਿਊਜ਼ ਜਿਹੜੇ ਦਿੰਦੇ ਸੀ ਅਜੀਤ ਅਖਬਾਰ ਦੇ ਖਾਸ ਕਰਕੇ ਜਾਂ ਉਹਨਾਂ ਦੇ ਪਰਿਵਾਰ 'ਚ, ਉਹ ਐ ਕਿਸੇ ਦੇ ਐ ਨਹੀਂ ਫੜ ਕੇ ਗਲਤੀ ਕਰਕੇ ਉਹਨੂੰ ਦੱਸਦੇ ਸੀ।
ਅੱਛਾ,
ਜਿਹੜੇ ਅਜੀਤ ਅਖਬਾਰ ਦੇ ਉਹਨਾਂ ਕੋਲ ਨਿਊਜ਼ ਭੇਜਦੇ ਸੀ, ਉਹ ਆਪਦੇ ਪੱਤਰਕਾਰ ਦੀ ਗਲਤੀ ਕੱਢਦੇ, ਉਹਨਾਂ ਨੂੰ ਸਿਖਾਉਂਦੇ ਸੀ। ਗਲਤੀ ਕੱਢਣ ਤੋਂ ਭਾਵ ਉਹਨਾਂ ਦਾ ਇਹ ਨਹੀਂ ਸੀਗਾ ਵੀ ਆਪਾਂ ਕਿਸੇ ਬੰਦੇ ਨੂੰ ਨੀਵਾਂ ਦਿਖਾਉਣਾ ਹੈ। ਉਹਨਾਂ ਦਾ ਭਾਵ ਇਹ ਸੀ ਵੀ ਇਹ ਬੰਦਾ ਗਾਂਹ ਤੋਂ ਵਧੀਆ ਲਿਖੇ, ਸਹੀ ਲਿਖੇ। ਉਹ ਕਿਉਂਕਿ ਇੱਕ ਟੀਚਰ ਰਹੇ ਸੀ, ਉਹ ਡਰਾਇੰਗ ਟੀਚਰ ਵੀ ਰਹੇ ਆ, ਲਾਇਬ੍ਰੇਰੀਅਨ ਰਿਟਾਇਰ ਹੋਏ ਆ ਬਰਜਿੰਦਰਾ ਕਾਲਜ ਤੋਂ, ਤੇ ਉਹ ਇਸ ਕਰਕੇ ਉਹ ਦੱਸਦੇ ਸੀ ਉਹਨੂੰ ਵੀ ਤੇਰੇ ਆ ਜਿਹੜੀ ਟਿੱਪੀ ਉੱਤੇ ਪੈਣੀ ਹੈ, ਤੂੰ ਆਹ ਨਹੀਂ ਪਾਇਆ, ਉਹਦੇ ਪੈਰ 'ਚ ਹਾਹਾ ਪੈਣਾ, ਇਹ ਚੀਜ਼ਾਂ ਦੱਸਦੇ ਸੀ। ਉਹ ਜਿਹੜੀ ਉਹਨਾਂ ਦੀ ਨੂੰਹ ਰਾਣੀ ਸੀ ਜਿਹੜੀ ਸੰਦੀਪ ਰਾਣਾ, ਉਹਨਾਂ ਦੱਸਿਆ ਵੀ ਸਾਡੀਆਂ ਵੀ ਕੱਢਦੇ ਸੀ ਘਰੇ, ਤੇ ਮਤਲਬ ਉਹ ਆਮ ਐ ਨਹੀਂ ਕਿਸੇ ਹੋਰ ਪੱਤਰਕਾਰ ਨੂੰ ਨਹੀਂ ਐ ਕਹਿੰਦੇ ਸੀ।
ਬਹੁਤ ਵਧੀਆ ਗੱਲ ਕਹੀ ਹੈ ਅਮਿਤ ਸ਼ਰਮਾ ਜੀ ਨੇ। ਇਹ ਸੀਗੇ ਅਮਿਤ ਸ਼ਰਮਾ ਜੀ, ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਕੋਆਰਡੀਨੇਟਰ ਸੀਗੇ, ਜੋ ਇਸ ਪ੍ਰੈਸ ਕਲੱਬ ਵਿੱਚ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਨੇ। ਇਸ ਤੋਂ ਬਾਅਦ ਜਿਹੜੇ ਹੁਣ ਨਵੇਂ ਪ੍ਰਧਾਨ ਬਣੇ ਨੇ ਨਰਿੰਦਰ ਬੈੜ ਜੀ, ਜੋ ਕ- ਕਾਫੀ ਸਾਲ ਪਹਿਲਾਂ ਪ੍ਰਧਾਨ ਜਿਹੜਾ ਹੈਗਾ ਬਣੇ ਸੀਗੇ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਖਬਰ ਇਹਨਾਂ ਦੀ ਅ, ਪੜ੍ਹਦਾ ਹੁੰਦਾ ਸੀ ਜੋ ਪ੍ਰਧਾਨਗੀ ਦੀਆਂ, ਤੇ ਅੱਜ ਜਿਹੜਾ ਮੌਜੂਦਾ ਪ੍ਰਧਾਨ ਨੇ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਨਾਲ, ਨਰਿੰਦਰ ਬੈੜ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜੋ ਅੱਜ ਜੋ ਪੰਜਾਬੀ ਦੇ ਜੋ ਪੱਤਰਕਾਰ ਨੇ, ਨਾਲ ਸਾਹਿਤਕਾਰ ਨੇ, ਜੋ ਨਾਵਲਕਾਰ ਨੇ, ਜੋ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ, ਉਹਨਾਂ ਦੀ ਯਾਦ ਵਿੱਚ ਇੱਕ ਸਮਾਗਮ ਕਰਵਾਇਆ ਵੀ ਉਹਨਾਂ ਦੀ ਸ਼ਖਸੀਅਤ ਦੇ ਬੁੱਧੀਜੀਵੀਆਂ ਤੇ ਅ, ਜੋ ਸੱਜਣ ਮਿੱਤਰਾਂ ਵੱਲੋਂ ਗੱਲਬਾਤ ਦਾ ਜੋ ਇੱਥੇ ਪ੍ਰੋਗਰਾਮ ਜੋ ਸਿਲਸਿਲਾ ਕੀਤਾ, ਉਹ ਕੀ ਸੀਗਾ, ਉਹਦੇ ਬਾਰੇ ਚਾਨਣਾ ਪਾਈਓ ਅੱਜ ਜਿਹੜਾ ਹੈਗਾ।
ਪੱਤਰਕਾਰੀ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਸਾਡੇ ਭਾਜੀ, ਜਿਨ੍ਹਾਂ ਨੂੰ ਅਸੀਂ ਭਾਜੀ ਦੇ ਨਾਂ ਤੇ ਜਾਣਦੇ, ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਨੂੰ ਸਾਡੇ ਉਹ ਇਸ ਵੇਲੇ ਦੁਨੀਆ 'ਚ ਨਹੀਂ ਰਹੇ। ਉਹਨਾਂ ਦੀਆਂ ਯਾਦਾਂ ਸਾਂਝੀਆਂ ਕਰਨ ਲਈ, ਗੱਲਾਂ ਬਾਤਾਂ ਕਰਨ ਲਈ, ਉਹਨਾਂ ਦੇ ਦੋਸਤਾਂ ਮਿੱਤਰਾਂ ਨਾਲ ਉਹ ਵਿਚਾਰ ਸਾਂਝੇ ਕਰਨ ਲਈ ਅੱਜ ਅਸੀਂ ਇੱਕ ਇੱਥੇ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ ਪ੍ਰੈਸ ਕਲੱਬ ਕੋਟਕਪੂਰਾ ਵੱਲੋਂ, ਔਰ ਇਹ ਬਹੁਤ ਵਧੀਆ ਪ੍ਰੋਗਰਾਮ ਨੇਪਰੇ ਚੜ੍ਹਿਆ। ਉਹਨਾਂ ਦੇ ਪ੍ਰੈ- ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਅਹ ਅੱਜ ਕੱਲ੍ਹ ਜੋ ਤਲਵੰਡੀ ਰਹਿ ਰਹੇ ਹੈ, ਤੇ ਉਹਨਾਂ ਦੇ ਬੇਟਾ ਹੋਰ ਸਾਰੇ ਮੈਂਬਰ ਉਹ ਵੀ ਇੱਥੇ ਪਹੁੰਚੇ ਆ। ਸ਼ਹਿਰ ਵਾਲੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਇਲਾਕੇ ਦੇ ਲੋਕ ਹੈ, ਉਹ ਵੀ ਅੱਜ ਇੱਥੇ ਪਹੁੰਚੇ ਸੀ। ਸਾਰਿਆਂ ਨੇ ਉਹਨਾਂ ਨਾਲ ਜਿਹੜੇ ਬਿਤਾਏ ਪਲ ਹੈ ਉਹਨਾਂ ਨੂੰ ਸਾਂਝਾ ਕੀਤਾ, ਇੱਕ ਦੂਜੇ ਨਾਲ ਇੱਕ ਦੂਜੇ ਗੱਲਾਂ ਬਾਤਾਂ ਸ਼ੇਅਰ ਕੀਤੀਆਂ। ਕੁਝ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਸੀ, ਸਾਨੂੰ ਲੱਗਦਾ ਸੀ ਅਸੀਂ ਬਹੁਤ ਉਹਨਾਂ ਦੇ ਨੇੜੇ ਹੈ, ਬੜੀਆਂ ਗੱਲਾਂ ਸਾਨੂੰ ਪਤਾ ਹੈ, ਪਰ ਅੱਜ ਇੱਕ ਵਿਸ਼ਾਲ ਭੰਡਾਰ ਸਾਡੇ ਕੋਲ ਇਕੱਠਾ ਹੋ ਗਿਆ ਹੈ, ਉਹਨਾਂ ਨਾਲ ਗੱਲਾਂ ਬਾਤਾਂ ਦਾ ਸਾਂਝਾ ਦਾ, ਉਹਨਾਂ ਦੇ ਸੁਭਾਅ ਦਾ, ਉਹਨਾਂ ਦੇ ਨਵੇਂ ਨਵੀਆਂ ਜੋ ਉਹਨਾਂ ਨੇ ਕੀਤੀਆਂ, ਉਹ ਅਸੀਂ ਬੜੇ ਖੁਸ਼ ਨਸੀਬ ਸਮਝਦੇ ਹਾਂ ਵੀ ਅਸੀਂ ਇਹ ਪ੍ਰੋਗਰਾਮ ਉਹਨਾਂ ਦੀ ਯਾਦ 'ਚ ਅਸੀਂ ਇਹ ਪ੍ਰੋਗਰਾਮ ਕਰਾ ਸਕੇ ਹਾਂ।
ਬਹੁਤ ਵਧੀਆ ਗੱਲ ਕਹੀ ਹੈ। ਇਹ ਹੈਗੇ ਨੇ ਨਰਿੰਦਰ ਬੈੜ ਜੀ, ਕੋਟਕਪੂਰਾ ਦੇ ਪ੍ਰੈਸ ਕਲੱਬ ਦੇ ਪ੍ਰਧਾਨ। ਹੁਣ ਸਾਡੇ ਨਾਲ ਮੌਜੂਦ ਨੇ ਦਵਿੰਦਰ ਨੀਟੂ ਜੀ, ਜੋ ਖੂਨਦਾਨੀ ਸੰਸਥਾ ਨਾਲ ਵੀ ਜੁੜੇ ਹੋਏ ਨੇ, ਸਿਟੀ ਕਲੱਬ ਕੋਟਕਪੂਰਾ ਇਸ ਤਰ੍ਹਾਂ ਦਾ ਵੀ ਜੋ ਇਹਨਾਂ ਨੇ ਅੱਜ ਚਲਾਇਆ, ਇਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਵਰਗਵਾਸੀ ਗੁਰਮੀਤ ਸਿੰਘ ਜੀ ਦੇ ਸੰਬੰਧ ਵਿੱਚ ਜਿਹੜਾ ਅੱਜ ਪ੍ਰੈਸ ਕਲੱਬ ਨੇ ਪ੍ਰੋਗਰਾਮ ਕਰਵਾਇਆ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਕਿਸੇ ਨੂੰ ਵੀ ਸੱਦਾ ਪੱਤਰ ਨਹੀਂ ਦਿੱਤਾ ਗਿਆ ਸੀ, ਕਿਸੇ ਨੂੰ ਫੋਨ ਨਹੀਂ ਕੀਤਾ ਗਿਆ ਸੀ। ਜਿਹੜੇ ਉਹਨਾਂ ਦੇ ਸੱਜਣ ਮਿੱਤਰ ਚਾਹਣ ਵਾਲੇ ਸੀ ਜਾਂ ਪਰਿਵਾਰਕ ਮੈਂਬਰ, ਆਪਣੇ ਆਪ ਸਾਰੇ ਪਹੁੰਚੇ ਆ ਤੇ ਸਭ ਨੇ ਆਪਣੇ ਤਜਰਬੇ ਸਾਂਝੇ ਕੀਤੇ ਤੇ ਮੈਂ ਵੀ ਉਹਨਾਂ 'ਚ ਇੱਕ ਹਾਂ ਵੀ ਮੈਂ ਸਮਾਜ ਸੇਵਾ ਦੇ ਖੇਤਰ ਵਧਣ ਦਾ ਮੌਕਾ ਮੈਨੂੰ ਉਹਨਾਂ ਨੇ ਦਿੱਤਾ। ਜਿਹੜੀ ਗੱਲ ਪਹਿਲਾਂ ਹੋ ਕੇ ਹਟੀ ਹੈ ਵੀ ਉਹਨਾਂ ਬਾਰੇ ਨੁਕਤਾਚੀਨੀ ਨਹੀਂ ਸੀ, ਉਹ ਸਮਝਾਉਂਦੇ ਸੀ। ਮੇਰੇ ਹਰ ਪ੍ਰੋਗਰਾਮ ਵਿੱਚ ਜਿੱਥੇ ਵੀ ਆਉਂਦੇ ਸੀ, ਮੈਨੂੰ ਕਹਿੰਦੇ ਵੀ ਆਹ ਤੇਰੇ ਬੈਨਰ 'ਚ ਬਿੰਦੀ ਹੈ ਨਹੀਂ, ਆਹ ਟਿੱਪੀ ਹੈ ਨਹੀਂ। ਔਰ ਮੈਂ ਸਿੱਖਿਆ, ਮੈਂ ਉਹਨਾਂ ਨੂੰ ਕਦੀ ਉਹਨਾਂ ਨੂੰ ਗੁਰੂ ਸਮਝਦਾ ਸੀ, ਸੁਭਾਅ ਸੀ ਔਰ ਮੈਂ ਕਹਿੰਦਾ ਮੈਂ ਉਸ ਚੀਜ਼ ਤੋਂ ਪਿਆਰ ਕਰਦਾ ਸੀ।
ਇਹ ਉਹਨਾਂ ਦਾ ਸੁਭਾਵਿਕ ਸੀਗਾ ਵੀ ਮਤਲਬ ਹਰੇਕ ਨੂੰ ਕਹਿੰਦੇ ਸੀ।
ਔਰ ਜੇ ਮੈਂ ਅੱਜ ਸਮਾਜ ਸੇਵੀ ਹਾਂ ਤੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਔਰ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਜਿਹੜੀ ਮੈਂ ਅੱਜ ਇੱਥੇ ਸਾਂਝੀ ਨਹੀਂ ਕਰ ਸਕਿਆ ਸੀ ਸਟੇਜ ਤੋਂ, ਵੀ ਸਭ ਦੇ ਮਨ 'ਚ ਵਲਵਲੇ ਸੀ, ਜਿਵੇਂ ਮਹਿੰਦਰ ਜੀ ਨੇ ਕਿਹਾ ਜੇ ਲੋਕਾਂ ਦਾ ਮੌਕਾ ਦਿੰਦਾ, ਅਮਰ ਜੀ ਕਹਿੰਦੇ ਸੀ ਤੇ ਸਭ ਨੇ ਇੱਕ ਘੰਟਾ ਲਗਾ ਦੇਣਾ ਸੀ। ਸੋ ਮੈਨੂੰ ਉਹਨਾਂ ਨੇ ਕਿਹਾ ਸੀ, ਛੋਟੇ ਵੀਰ, ਔਰ ਮੈਨੂੰ ਆਫਰ ਵੀ ਬੜੀ ਵਾਰੀ ਹੋਈ ਸੀ ਵੀ ਤੂੰ ਪੱਤਰਕਾਰ ਬਣ ਜਾ, ਤੈਨੂੰ ਕੋਈ ਹੈਗਾ ਇਸ ਦਾ ਸ਼ੌਂਕ ਹੈ ਹੋਰ। ਮੈਨੂੰ ਕਹਿੰਦੇ ਜ਼ਿੰਦਗੀ 'ਚ ਦੋ ਕੰਮ ਨਾ ਕਰੀ, ਜਾਂ ਸਮਾਜ ਸੇਵੀ ਬਣ ਕੇ ਜਾਂ ਪੱਤਰਕਾਰ। ਤੂੰ ਪੱਤਰਕਾਰ ਨਾ ਬਣੇ, ਸਮਾਜ ਸੇਵੀ ਸਮਾਜ ਸੇਵੀ ਬਣ ਕੇ ਰਹੀ ਤੇ ਮੈਂ ਸਮਾਜ ਸੇਵਾ ਹੀ ਕੀਤੀ ਹੈ। ਸੋ ਉਹਨਾਂ ਦਾ ਇੱਕ ਗੁਰੂ ਦੇ ਰੂਪ ਵਿੱਚ ਮੈਨੂੰ ਅੱਜ ਜਿਹੜਾ ਉਹਨਾਂ ਦਾ ਜਾਣਾ ਦਾ ਘਾਟਾ ਮੈਨੂੰ ਅੱਜ ਬਹੁਤ ਮਹਿਸੂਸ ਹੋ ਰਿਹਾ। ਸੋ ਪ੍ਰੈਸ ਕਲੱਬ ਦਾ ਫਿਰ ਇੱਕ ਵਾਰ ਧੰਨਵਾਦ ਕਰਦਾ ਤੇ ਆਸ ਕਰਦਾ ਹਾਂ ਕਿ ਦੁਬਾਰਾ ਅਜਿਹੇ ਪ੍ਰੋਗਰਾਮ ਹੁੰਦੇ ਰਹਿਣਗੇ।
ਬਹੁਤ ਵਧੀਆ ਗੱਲ ਕਹੀ ਹੈ ਦਵਿੰਦਰ ਨੀਟੂ ਜੀ ਨੇ। ਇਹ ਸੀਗੇ ਪ੍ਰੈਸ ਕਲੱਬ ਕੋਟਕਪੂਰਾ ਦੇ ਅਹੁਦੇਦਾਰ ਅਤੇ ਹੋਰ ਸਮਾਜ ਸੇਵਾ ਨਾਲ ਜੁੜੇ ਹੋਏ ਲੋਕ। ਤੇ ਇਹਨਾਂ ਨਾਲ ਇਸ ਤੋਂ ਇਲਾਵਾ ਅੱਜ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਜੀ ਦੇ ਪਰਿਵਾਰ ਦੀ ਵੀ ਜੋ ਗੱਲ ਸੁਣੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਉਹ ਵੀ ਗੱਲ ਸੁਣੀ।
ਮਰਹੂਮ ਪੱਤਰਕਾਰ, ਸਾਹਿਤਕਾਰ ਅਤੇ ਨਾਵਲਕਾਰ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਦੀ ਯਾਦ ਵਿੱਚ ਜੋ ਸਿਮਰਤੀ ਸਮਾਗਮ ਕਰਵਾਇਆ ਗਿਆ, ਇਸ ਮੌਕੇ ਸਪੀਕਰ ਵਿਧਾਨ ਸਭਾ ਪੰਜਾਬ ਅਤੇ ਵਿਧਾਇਕ ਕੋਟਕਪੂਰਾ ਸਰਦਾਰ ਬਲਕਾਰ ਸਿੰਘ ਸੰਧਵਾਂ ਜੀ ਨੇ ਸਰਦਾਰ ਗੁਰਮੀਤ ਸਿੰਘ ਕੋਟਕਪੂਰਾ ਨੂੰ ਯਾਦ ਕਰਦਿਆਂ ਕੀ ਕਿਹਾ ਅਜਿਹਾ, ਤੁਸੀਂ ਵੀ ਸੁਣੋ।
ਆਪਾਂ ਕਹਿੰਦੇ ਵੀ ਇਸ ਖਬਰ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਪਹੁੰਚਾਇਆ ਜਾਵੇ, ਤਾਂ ਕਿ ਇਸ ਦੀ ਜਾਣਕਾਰੀ ਜਿਹੜਾ ਲੋਕਾਂ ਤੱਕ ਸਹੀ ਤਰੀਕੇ ਨਾਲ ਤੇ ਸਹੀ ਰੂਪ ਵਿੱਚ ਤੇ ਸਹੀ ਅਰਥਾਂ ਵਿੱਚ ਸਹੀ ਖਬਰ ਜਿਹੜਾ ਹੈਗਾ, ਸਹੀ ਜਾਣਕਾਰੀ ਲੋਕਾਂ ਵਿੱਚ ਪਹੁੰਚੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਸਪੀਕਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਾਣਕਾਰੀ।
ਸਰਦਾਰ ਗੁਰਮੀਤ ਸਿੰਘ ਪੱਤਰਕਾਰ, ਸਰਦਾਰ ਗੁਰਮੀਤ ਸਿੰਘ ਕੋਟਕਪੂਰਾ, ਜਿਨ੍ਹਾਂ ਨੂੰ ਕੋਟਕਪੂਰਾ ਕਰਕੇ, ਗੁਰਮੀਤ ਸਿੰਘ ਕੋਟਕਪੂਰਾ ਕਰਕੇ ਜਾਣਦੇ ਸੀ, ਉਹ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਔਰ ਉਹਨਾਂ ਦੀ ਕੱਲੇ ਕੋਟਕਪੂਰਾ ਜਾਂ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਇੱਜ਼ਤ ਸੀ। ਪੰਜਾਬੀ ਦੇ ਪੁੱਤ ਸਨ ਉਹ, ਪੰਜਾਬੀ ਦੇ ਸੇਵਾਦਾਰ ਸਨ। ਪੰਜਾਬ ਦੇ ਸਰੋਕਾਰਾਂ ਲਈ ਹਮੇਸ਼ਾ ਉਹਨਾਂ ਨੇ ਕੰਮ ਕੀਤਾ, ਉਹਨਾਂ ਦੀ ਕਲਮ ਨੇ ਲੜਾਈਆਂ ਲੜੀਆਂ ਔਰ ਉਹਨਾਂ ਦੇ ਪ੍ਰਤੀ ਸ਼ਰਧਾ ਵਿਅਕਤ ਕਰਨ ਲਈ ਇੱਥੇ ਕੋਟਕਪੂਰੇ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕਰਾਇਆ ਗਿਆ ਪ੍ਰੈਸ ਕਲੱਬ ਕੋਟਕਪੂਰਾ ਵੱਲੋਂ। ਮੈਂ ਪ੍ਰੈਸ ਕਲੱਬ ਦਾ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਨੂੰ ਅੱਜ ਇੱਥੇ ਪ੍ਰਗਟ ਕਰਨ ਦਾ ਮੌਕਾ ਦਿੱਤਾ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।